ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਪੰਜ ਗਾਵਾਂ ਸੇਲ ਲਈ ਲੈ ਕੇ ਆਏ ਜੀ, ਪੰਜੇ ਬਾਈ ਗੱਭਣ। ਆਓ ਪੁੱਛ ਲੈਨੇ ਬਾਈ ਤੁਹਾਡੇ। ਅੱਜ ਬਾਈ ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਹੋ? ਵਧੀਆ ਬਾਈ।
ਹਾਂਜੀ ਵੀਰੇ, ਵਧੀਆ ਜੀ।
ਨਾਮ ਤੇ ਐਡਰੈਸ ਬੋਲ।
ਪਿੰਡ ਸੇਲਵਰਾ ਜੀ, ਜ਼ਿਲ੍ਹਾ ਬਠਿੰਡਾ, ਨਾਮ ਕਰਮਜੀਤ।
ਠੀਕ ਹੈ ਬਾਈ, ਨੇੜੇ ਪਿੰਡ ਬਾਈ?
ਨੇੜੇ ਪਿੰਡ ਬਈ, ਇੱਧਰ ਭਾਈ ਰੁਪਾ ਰਹਿ ਗਿਆ, ਇੱਧਰ ਦਿਆਲਪੁਰਾ ਰਹਿ ਗਿਆ।
ਹੂੰ ਠੀਕ ਹੈ ਬਾਈ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਆ ਨਾ?
ਹਾਂਜੀ ਹਾਂਜੀ।
ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ ਅਠਾਨਵੇਂ ਸੱਤ ਇਕਾਹਠ ਸਤਾਨਵੇਂ ਜ਼ੀਰੋ ਬਾਈ।
ਠੀਕ ਹੈ ਜੀ, ਇਹ ਵੀਰ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਦੇ ਬੈਠ ਦੇ ਕਿਹੜਾ ਸੂਆ ਸੂੰਦੀ ਹੈ, ਕਿੰਨੇ ਦਿਨ ਲੈਂਦੀ ਹੈ ਬਾਈ?
ਇਹ ਦੂਜਾ ਸੂਆ ਸੂੰਦੀ ਹੈ ਵੀਰੇ। ਇਹ ਦਸ ਦਿਨ ਪੈਂਡਿੰਗ ਪਏ ਆ ਵੀਰੇ ਹਜੇ।
ਦਸ ਦਿਨਾਂ ਦੀ ਕੱਚੀ ਹੈ। ਕੀ ਰਿਕਾਰਡ ਆ ਦੁੱਧ ਬਾਈ?
ਇਹ ਦੁੱਧ ਪਹਿਲਾਂ ਮਾਲਕ ਨੇ ਦੱਸਿਆ ਜੀ ਅਠਾਰਾਂ ਉੱਨੀ ਕਿਲੋ ਦੁੱਧ।
ਠੀਕ ਆ, ਖੋਲਿਓ ਬਾਈ, ਤੋੜ ਕੇ ਦਿਖਾਓ।
ਖੋਲੀ।
ਕੱਦ ਫੁੱਲ ਆ, ਸਮੀ ਭਲੀ ਆ, ਰਾਜੀ ਆ। ਆਰਡਰ ਦੇਖੋ, ਢਿੱਲਾਂ ਦਿਖਾ ਬਾਈ, ਢਿੱਲਾਂ ਬਹੁਤ ਪਈਆਂ ਬਈ, ਸਾਰੀਆਂ ਬਲ ਢਿੱਲਾਂ ਕੱਢੋ ਫੇਰ ਕਰਮ ਵਾਲੀ ਨੇ ਸੂਣਾ। ਕੱਲਾ ਕੱਲਾ ਥਣ ਦੇਖੋ, ਨਾੜਾਂ ਨੂੜਾਂ ਕਰਮ ਵਾਲੀ ਨੇ ਫੁੱਲ ਚੰਗੀ, ਕਿਆ ਬਾਤ ਬਈ। ਫੇਸ ਕਰਮ ਵਾਲੀ ਦਾ ਬੜਾ ਚੰਗਾ ਗਾ। ਤੇ ਕੀ ਮੁੱਲ ਆ ਬਾਈ ਇਹਦਾ? ਜਾਇਜ਼ ਮਾਨਤਾਨ ਹੋ ਜੂ?
ਇਹਦਾ ਮੁੱਲ ਪਚੱਤਰ ਹਜ਼ਾਰ। ਹਾਂ, ਮਾਨਤਾਨ ਕਰ ਦਾਂਗੇ।
ਠੀਕ ਆ, ਪਚੱਤਰ ਹਜ਼ਾਰ ਰੁਪਿਆ ਮੁੱਲ ਆ ਬਾਈ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਮੋੜ ਲਿਆ ਭਰਾ, ਕੱਚੀ ਕੱਚੀ ਆ ਹਜੇ ਬਈ, ਦਿਨ ਲੈਂਦੀ ਆ, ਉਦੋਂ ਨੂੰ ਆਰਡਰ ਆ ਜਿਹੜਾ ਇਹਨੇ ਕਮਾਲ ਦਾ ਤਿਆਰ ਕਰ ਲਿਆ। ਪੱਧਰੀ ਪੁੱਧਰੀ ਫੁੱਲ ਆ, ਰਾਜੀ ਰੂਜੀ ਚੰਗੀ ਆ, ਪ੍ਰਿੰਟ ਬਣਦਾ ਵੀ ਚੰਗਾ, ਨਾੜਾ ਨੂੜਾ ਬਹੁਤ ਆ ਬਈ ਲੇਵੇ ਤੇ, ਸਾਰੀਆਂ ਬਲਡਲਾਂ ਗੱਡੂ ਫੇਰ ਕਰਮ ਵਾਲੀ ਨੇ ਸੂਣਾ। ਅੱਗੇ ਭਰਾ ਦੋ ਨੰਬਰ, ਕਿਹੜਾ ਸੂਆ ਸੂੰਦੀ ਆ ਜਰਸੀ,
ਇਹ ਤੀਜਾ ਸੂਆ ਵੀਰੇ।
ਕਿੰਨੇ ਦਿਨ ਲੈਂਦੀ ਆ ਬਈ?
ਇਹਦੇ ਹੀ ਪਏ ਵੀਰੇ ਪੰਜ ਸੱਤ ਦਿਨ ਪੈਂਡਿੰਗ।
ਕੀ ਰਿਕਾਰਡ ਆ ਦੁੱਧ ਦਾ ਬਾਈ?
ਇਹਦਾ ਦੁੱਧ ਦਾ ਦੱਸਿਆ ਵੀਰੇ ਸੋਲਾਂ ਸਤਾਰਾਂ ਕਿਲੋ ਦਾ।
ਠੀਕ ਆ ਬਾਈ, ਖੋਲੀ ਬਾਈ, ਤੋੜ ਕੇ ਦਿਖਾਈ। ਆਰਡਰ ਬਾਈ ਨੇੜ ਤੋਂ ਚੈੱਕ ਕਰਵਾਣੇ, ਆਰਡਰ ਦੀ ਕੁਆਲਿਟੀ ਬੜੀ ਚੰਗੀ ਆ। ਲੈ ਕਿਆ ਬਾਤ ਆ, ਬੜਾ ਸ਼ਾਨਦਾਰ ਆਰਡਰ ਤਿਆਰ ਕਰਦੀ ਹੁੰਦੀ ਹੈ। ਗਿੱਠ ਲੇਵਾ ਬਾਈ ਮੂੰਹ ਨੂੰ ਆ, ਕੱਲਾ ਕੱਲਾ ਥਣ, ਫੇਸ ਬੜਾ ਚੰਗਾ, ਕੱਦ ਵੱਡ ਠੀਕ ਆ ਬਾਈ, ਦਰਮਿਆਨਾ ਜਿਹਾ ਕੱਦ ਆ। ਕੀ ਮੁੱਲ ਆ ਭਰਾ ਇਹਦਾ?
ਇਹਦਾ ਮੁੱਲ ਬਵੰਜਾ ਹਜ਼ਾਰ।
ਮਾਨਤਾਨ ਹੋ ਜੂ?
ਹਾਂ, ਮਾਨਤਾਨ ਕਰ।
ਠੀਕ ਹੈ, ਬਵੰਜਾ ਹਜ਼ਾਰ ਰੁਪਇਆ ਮੁੱਲ ਆ ਬਾਈ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਤੋਰਾ ਤਾਰਾ ਚੰਗਾ, ਰਾਜੀ ਆ, ਸਮੀ ਭਲੀ ਵੈੜ ਆ ਗਈ ਬਾਈ। ਮੋੜ ਲਿਆ ਆਪਣਾ। ਥਣ ਬਹੁਤ ਚੰਗਾ ਲੱਗਿਆ, ਕੱਚੀ ਕੱਚੀ ਆ ਬਾਈ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ ਤੇ ਬਣੂਗੀ ਚੰਗੀ, ਤਿਆਰੀ ਬਹੁਤ ਚੰਗੀ ਆ ਬੈੜ ਦੀ ਬਾਈ।
ਤੀਜਾ ਸੂਆ।
ਅੱਗੇ ਭਰਾ ਤਿੰਨ ਨੰਬਰ ਤੇ ਕਿਹੜਾ ਸੂਆ ਬਾਈ, ਕਿੰਨੇ ਦਿਨ ਲੈਂਦੀ ਆ ਬਾਈ?
ਇਹ ਤੀਜਾ ਸੂਆ ਸੂੰਦੀ ਹੈ ਵੀਰੇ। ਇਹਦੇ ਪਏ ਵੀਰੇ ਪੰਦਰਾਂ ਦਿਨ ਪੈਂਡਿੰਗ।
ਪੰਦਰਾਂ ਦਿਨ। ਕੀ ਰਿਕਾਰਡ ਆ ਦੁੱਧ ਦਾ ਬਾਈ?
ਇਹਦਾ ਪੱਚੀ ਕਿਲੋ ਦਾ ਮਾਲਕਾਂ ਨੇ ਰਿਕਾਰਡ ਦੱਸਿਆ।
ਪੱਚੀ ਲੀਟਰ ਦਾ। ਖੋਲੀ ਵੀਰੇ ਤੋਰੀ, ਫੁੱਲ ਕਰਦਾ ਬਈ ਆਰਡਰ ਕਮਾਲ ਦਾ, ਢਿੱਲਾਂ ਬਹੁਤ ਪਈਆਂ ਨੇ, ਦੇਖੋ ਢਿੱਲਾਂ ਤੋਂ ਜੱਜਮੈਂਟ ਲਾ ਲਿਓ ਬਈ, ਸਾਰੀਆਂ ਬਲ ਢਿੱਲਾਂ ਕੱਢੋ ਫੇਰ ਕਰਮ ਵਾਲੀ ਨੇ ਸੂਣਾ। ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਨਾੜਾਂ ਨੂੜਾਂ ਲੇਵੇ ਤੇ ਫੁੱਲ ਆ, ਕੱਚੀ ਕੱਚੀ ਆ, ਬਸ ਉਸ ਹਿਸਾਬ ਨਾਲ ਅੰਦਾਜ਼ਾ ਲਾਇਓ। ਦੁੱਧ ਦਾ ਰਿਕਾਰਡ ਬਾਈ ਨੇ ਬਹੁਤ ਚੰਗਾ ਦੱਸਿਆ। ਕੀ ਮੁੱਲ ਆ ਭਰਾ ਇਹਦਾ?
ਇਹਦਾ ਮੁੱਲ ਪੈਂਹਠ ਹਜ਼ਾਰ ਵੀਰੇ।
ਮਾਨਤਾਨ ਹੋ ਜੀ ਵੀਰੇ?
ਹਾਂਜੀ ਵੀਰੇ, ਮਾਨਤਾਨ ਹੋ।
ਠੀਕ, ਪੈਂਹਠ ਹਜ਼ਾਰ ਰੁਪਇਆ ਮੁੱਲ ਆ ਵੀਰੇ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਕੱਦ ਫੁੱਲ ਆ, ਰਾਜੀ ਫੁੱਲ, ਆਰਡਰ ਚੰਗਾ, ਥਣ ਬਹੁਤ ਚੰਗਾ, ਚਵਾਈ ਨੂੰ ਥਣ ਬਹੁਤ ਚੰਗਾ ਲੱਗਿਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਤੋਰਾ ਤਾਰਾ ਚੈੱਕ ਕਰ ਲਓ।
ਅੱਗੇ ਭਰਾ ਚਾਰ ਨੰਬਰ।
ਇਹ ਦੂਜਾ ਸੂਆ ਵੀਰੇ।
ਕਿੰਨੇ ਦਿਨ ਲੈਂਦੀ ਹੈ ਬਈ?
ਇਹਦੇ ਵੀ ਦਸ ਦਿਨ ਪੈਂਡਿੰਗ ਪਏ।
ਠੀਕ ਆ ਬਈ। ਕੀ ਰਿਕਾਰਡ ਦੁੱਧ ਬਈ?
ਇਹ ਦੁੱਧ ਮਾਲਕਾਂ ਨੇ ਦੱਸਿਆ ਪੰਦਰਾਂ ਸੌ ਲੀਟਰ ਤੇ ਹੈ ਜੀ।
ਠੀਕ ਆ। ਫੇਸ ਬੜਾ ਚੰਗਾ, ਖੋਲਿਓ ਬਈ ਤੋਰੋ। ਆਲਟਰਨੇਟ ਤੋਂ ਚੈੱਕ ਕਰ ਲਓ। ਕੱਲਾ ਕੱਲਾ ਥਣ, ਗੁਲਾਬੀ ਥਣ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ। ਖੋਲ ਦੋ ਬਈ, ਤੋਰ ਦੋ। ਕੀ ਮੁੱਲ ਆ ਭਰਾ?
ਇਹਦਾ ਸੱਠ ਹਜ਼ਾਰ।
ਸੱਠ ਹਜ਼ਾਰ ਰੁਪਏ।
ਹਾਂਜੀ।
ਮਾਨਤਾਨ ਹੋ ਜੂ ਭਰਾ?
ਹਾਂ ਵੀਰੇ, ਮਾਨਤਾ।
ਠੀਕ ਆ, ਸੱਠ ਹਜ਼ਾਰ ਰੁਪਇਆ ਮੁੱਲ ਆ ਬਈ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂਗਾ। ਕੱਚੀ ਕੱਚੀ ਆ ਬਈ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ, ਤਿਆਰ ਚੰਗੀ ਹੋ ਜੂਗਾ। ਮੁੱਲ ਸੱਠ ਹਜ਼ਾਰ ਰੁਪਇਆ, ਮਾਨਤਾਨ ਜ਼ਰੂਰ ਹੋ ਜੂ। ਚਮਕ ਚਮਕ ਚੰਗੀ ਆ ਬਾਹਰ ਤੇ ਕੱਚੀ ਕੱਚੀ ਆ ਬਈ, ਬਣੂਗੀ ਚੰਗੀ। ਮੋੜ ਲਿਆ ਭਰਾ। ਥਣ ਬਹੁਤ ਚੰਗਾ ਲੱਗਿਆ, ਗੁਲਾਬੀ ਥਣ, ਮੁੱਠੀ ਵਾਲਾ ਥਣ ਲੱਗਿਆ ਬਈ। ਤੋਰਾ ਤਾਰਾ ਚੈੱਕ ਕਰ ਲਓ। ਅੱਗੇ ਭਰਾ ਪੰਜ ਨੰਬਰ, ਕਿਹੜਾ ਸੂਆ ਵੀਰੇ?
ਇਹ ਵੀ ਦੂਜਾ ਸੂਆ ਵੀਰੇ।
ਕਿੰਨੇ ਦਿਨ ਲੈਂਦੀ ਆ ਬਈ?
ਇਹ ਪਏ ਆ ਵੀਰੇ ਦਸ ਦਿਨ ਪੈਂਡਿੰਗ।
ਦਸ ਦਿਨ। ਠੀਕ ਆ ਬਾਈ। ਕੀ ਰਿਕਾਰਡ ਆ ਦੁੱਧ ਦਾ ਬਾਈ?
ਇਹਦਾ ਵੀ ਦੱਸਿਆ ਮਾਲਕ ਨੇ ਪੰਦਰਾਂ ਸੌ ਲੀਟਰ।
ਢਿੱਲਾਂ ਬਹੁਤ ਪਈਆਂ ਹਨ।
ਹਾਂਜੀ ਹਾਂਜੀ।
ਆ ਸਾਰੀਆਂ ਬਾਈ ਬਲ ਢਿੱਲਾਂ ਕੱਢ ਕੇ ਨਾ ਫੇਰ ਕਰਮ ਵਾਲੀ ਨੇ ਸੂਣਾ। ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਖੋਲੀ ਬਾਈ, ਤੋਰੀ ਮਾੜੀ। ਪ੍ਰਿੰਟ ਪ੍ਰਿੰਟ ਚੰਗਾ ਬਾਈ। ਕੀ ਮੁੱਲ ਆ ਵੀਰੇ ਜਾਇਜ਼ ਮਾਨਤਾਨ ਹੋ ਜੂਗਾ?
ਇਹਦਾ ਅਠਵੰਜਾ ਹਜ਼ਾਰ ਵੀਰੇ। ਹਾਂ, ਮਾਨਤਾਨ ਹੋ ਜੂ।
ਠੀਕ ਹੈ, ਅਠਵੰਜਾ ਹਜ਼ਾਰ ਰੁਪਿਆ ਮੁੱਲ ਆ ਬਾਈ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਪ੍ਰਿੰਟ ਬਹੁਤ ਚੰਗਾ, ਕੱਦ ਵੱਡ ਚੰਗਾ, ਆਰਡਰ ਚੰਗਾ, ਥਣ ਬਹੁਤ ਜ਼ਿਆਦਾ, ਕੱਚੀ ਕੱਚੀ ਆ ਬਸ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ, ਤਿਆਰ ਚੰਗੀ ਹੋ ਜੂਗੀ। ਫੇਸ ਫੂਸ ਬਹੁਤ ਚੰਗਾ, ਤੋਰਾ ਤਾਰਾ ਗਰਮਾਈ ਦਾ ਚੰਗਾ ਗਾ ਬਾਈ। ਮੋੜ ਲਿਆ ਬਾਈ। ਨਗਸੀ ਭਰਾ ਕੋਲੇ ਪੰਜ ਬਈ, ਪੰਜੇ ਰਖਾ ਤੇ। ਕਿਸੇ ਵੀਰ ਨੂੰ ਪੰਜਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।